ਹਾਂਜੀ, ਸਤਿ ਸ੍ਰੀ ਅਕਾਲ ਸੰਗਤ ਜੀ, ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ। ਬੜੇ ਵੀਰ ਪੁੱਛਦੇ ਆ ਵੀ ਅਸੀਂ ਹੁਣ ਐਮਪੀ ਚ ਆ, ਕੋਈ ਕਹਿੰਦਾ ਰਾਜਸਥਾਨ ਚ ਆ, ਬਾਅਦ ਚ ਮਿਲ ਜੂ। ਹਾਂ ਵੀਰੇ, ਮਸ਼ੀਨਾਂ ਇੱਧਰ ਸਾਲ ਦੇ ਵਿੱਚ ਢਾਈ ਮਹੀਨੇ ਖੜਦੀਆਂ ਵਾ, ਢਾਈ ਮਹੀਨੇ ਖੜਦੀਆਂ ਵਾ, ਮਈ, ਜੂਨ, ਜੁਲਾਈ, ਤਿੰਨ ਮਹੀਨੇ ਖੜਦੀਆਂ ਤੇ ਦਸ ਮਹੀਨੇ ਚੱਲਦੀਆਂ, ਨੌ ਮਹੀਨੇ ਤੇ ਚੱਲਦੀਆਂ ਰਹਿੰਦੀਆਂ ਵੀਰੇ। ਬੇਫਿਕਰੇ ਹੋ ਕੇ ਜਿਨ੍ਹਾਂ ਨੇ ਐਮਪੀ ਲਾਉਣਾ ਲਾ ਲਓ, ਰਾਜਸਥਾਨ ਲਾਉਣਾ ਲਾ ਰਾਜਸਥਾਨ ਲਾ ਲਓ, ਪੰਜਾਬ ਦਾ ਲਾਉਣਾ ਪੰਜਾਬ ਦਾ ਲਾ ਲਓ, ਜਦੋਂ ਮਰਜ਼ੀ ਆ ਜਾਓ ਇੱਧਰ। ਹੁਣ ਲੰਮਾ ਕੰਮ ਚੱਲਣਾ ਵਾ ਮਈ ਤੱਕ, ਮਈ ਤੱਕ ਵੀ ਚੱਲਦਾ ਹੀ ਰਹਿੰਦਾ, ਬੰਦਾ ਕੰਮ ਕਰਨ ਵਾਲਾ ਚਾਹੀਦਾ ਇੱਧਰ।
ਲਾਈਫ ਟਾਈਮ ਹੀ ਚੱਲਦਾ ਕੰਮ, ਲਾਈਫ ਟਾਈਮ ਹੀ।
ਹਾਂ, ਇੱਧਰ ਉਹ ਕੰਮ ਨਹੀਂ ਹੈਗਾ ਵੀ ਮਹੀਨਾ ਲਾ ਲਿਆ ਚਲੋ। ਇੱਧਰ ਬਾਈ ਜੀ ਲੰਮਾ ਹੀ ਕੰਮ ਚੱਲਦਾ। ਤੇ ਬਹੁਤ ਬੰਦੇ ਆ, ਇੱਕ ਗੱਲ ਹੋਰ ਕਰਨੀ ਆ ਭਰਾਵਾਂ ਨੂੰ, ਕਈਆਂ ਨੂੰ ਗੁੱਸਾ ਵੀ ਲੱਗੂਗਾ। ਤੇ ਬਹੁਤ ਬੰਦੇ ਕ ਮਸ਼ੀਨਾਂ ਚਲਾਉਂਦੇ ਆ ਪੰਜਾਬ 'ਚ, ਉਹ ਕਹਿ ਦਿੰਦੇ ਯਾਰ ਅਸੀਂ ਤਾਂ ਪੰਜਾਬ ਦਾ ਹੀ ਲਾਉਂਦੇ ਆ, ਤੇ ਉਦੋਂ ਬਾਅਦ ਫਿਰ ਦਿਹਾੜੀਆਂ ਕਰਦੇ ਆ, ਮੁੜ ਕੇ ਕਹਿੰਦੇ ਸਾਨੂੰ ਪੰਜਾਬ 'ਚ ਕੰਮ ਨਹੀਂ ਮਿਲਦਾ। ਬਾਈ ਜੀ ਇੱਧਰ ਲਾਇਆ ਕਰੋ, ਲੰਮਾ ਟਾਈਮ ਚੱਲਦਾ। ਹਿਸਾਬ ਲਾ ਲਓ ਦੁਬਈ ਜਿੰਨੇ ਪੈਸੇ ਇੱਧਰ ਬਣੀ ਜਾਂਦੇ ਆ ਲੰਮਾ ਸੀਜ਼ਨ ਲਾਉਂਦਾ। ਨਾਲੇ ਤਾਂ ਬੰਦੇ ਦੀ ਰੋਜ਼ ਦੀ ਰੋਜ਼ ਨੌਲੇਜ ਵੱਧਦੀ ਆ। ਪੰਜਾਬ 'ਚ ਜਿੰਨੇ ਕੁ ਚਿਰ ਨੂੰ ਸੂਤਵਾਤ ਹੋਈ ਦਾ ਸੀਜ਼ਨ ਖਤਮ ਹੋ ਜਾਂਦਾ। ਇੱਧਰ ਲੰਮਾ ਟਾਈਮ ਚੱਲਦੀ ਆ ਤੇ ਨਾਲੇ ਤਾਂ ਨੌਲੇਜ ਵੱਧਦੀ ਬੰਦੇ ਦੀ, ਨਾਲੇ ਜਿਨ੍ਹਾਂ ਨੇ ਮਸ਼ੀਨਾਂ ਸਿੱਖੀਆਂ ਉਹਨਾਂ ਨੂੰ ਵੀ ਫਿਰ ਮਹਿਸੂਸ ਹੁੰਦਾ ਯਾਰ ਵਾਕਈ ਸਹੀ ਸਿੱਖੀਆਂ ਵਾ, ਵੀ ਲੰਮਾ ਕੰਮ ਚੱਲਦਾ। ਕਈ ਬੰਦੇ ਮਸ਼ੀਨਾਂ ਦਾ ਧੰਦਾ ਇਸ ਕਰਕੇ ਛੱਡਦੇ ਆ ਕਿ ਯਾਰ ਇੱਕ ਮਹੀਨਾ ਤਾਂ ਮਸ਼ੀਨ ਚੱਲਣੀ ਆ, ਮੁੜ ਕੇ ਕੀ ਕਰਾਂਗੇ। ਪਰ ਇਹ ਸੋਚ ਉਹਨਾਂ ਦੀ ਗਲਤ ਆ। ਮਸ਼ੀਨਾਂ ਜਿਨ੍ਹਾਂ ਨੇ ਸਿੱਖੀਆਂ ਵਾ ਉਹ ਦਿਹਾੜੀਆਂ ਧੂੜੀਆਂ ਨਾ ਕਰਿਆ ਕਰੋ, ਮਹਾਰਾਜ ਨੇ ਗੁਣ ਦਿੱਤਾ ਤੁਹਾਨੂੰ ਤੇ ਇੱਧਰ ਨੂੰ ਨਿਕਲਿਆ ਕਰੋ ਆਂਧਰਾ ਕਰਨਾਟਕਾ ਨੂੰ, ਲੰਮਾ ਕੰਮ ਚੱਲਦਾ। ਘਰੇ ਬੈਠੇ ਹੀ ਆਪਾਂ ਕਹੀ ਜਾਂਦੇ ਆ ਯਾਰ ਕੰਮ ਤਾਂ ਹੈ ਨਹੀਂਗਾ, ਪੰਜਾਬ ਦਾ ਲਾ ਲਿਆ ਉਦੋਂ ਬਾਅਦ ਵਿਹਲੇ, ਇਹ ਗਲਤ ਗੱਲ ਆ। ਮੇਰੇ ਨਾਲ ਕੰਟੈਕਟ ਕਰੋ, ਮੈਂ ਵਿਹਲੇ ਨਹੀਂ ਰਹਿਣ ਦਿੰਦਾ ਤੁਹਾਨੂੰ, ਮਸ਼ੀਨਾਂ ਬਹੁਤ ਆ। ਠੀਕ ਆ, ਤਿੰਨ ਮਹੀਨੇ ਤੁਹਾਨੂੰ ਕਿਹਾ ਵਿਹਲਾ, ਜਦੋਂ ਆਪਣੇ ਝੋਨਾ ਝੋਨੇ ਚੋਂ ਘਾਹ ਨਿਕਲਦਾ ਉਹਨਾਂ ਟਾਈਮਾਂ 'ਚ ਮਸ਼ੀਨਾਂ ਖੜਦੀਆਂ ਤੇ ਚੱਲੀ ਜਾਣੀਆਂ ਬਾਈ ਜੀ। ਗਰਮੀ, ਹਾੜ, ਸਿਆਲ, ਕੋਈ ਇਹੋ ਜਿਹੀ ਫਸਲ ਨਹੀਂ। ਇੱਕ ਹੋਰ ਵੀਰ ਪੁੱਛਦੇ ਇੱਧਰ ਕੀ ਕੀ ਚੱਲਦਾ। ਇੱਧਰ ਕਣਕ ਝੋਨੇ ਤੋਂ ਬਿਨਾਂ ਹਰ ਇੱਕ ਫਸਲ ਚੱਲਦੀ ਵੱਡੀ ਮਸ਼ੀਨ ਨਾਲ। ਸਭ ਤੋਂ ਪਹਿਲਾਂ ਜਦੋਂ ਇੱਧਰ ਆ ਗਏ, ਅਗਸਤ ਦੇ ਵਿੱਚ ਇੱਧਰ ਆ ਗਏ, ਉਦੋਂ ਚੱਲਣੀ ਆ ਬਾਈ ਜੀ ਉੜਦ, ਉੜਦ ਦੀ ਦਾਲ ਤੇ ਮੂੰਗੀ ਦੀ ਦਾਲ, ਠੀਕ ਆ। ਉਸ ਤੋਂ ਬਾਅਦ ਸੋਇਆਬੀਨ, ਫਿਰ ਮੱਕੀ, ਫਿਰ ਹਰ ਹਰ ਤੇ ਆਹ ਕੀ ਵੱਢਦੇ ਆਪਾਂ, ਹਾਂ ਜਵਾਰ ਬਾਜਰਾ, ਠੀਕ ਆ, ਗਿਣੀ ਚੱਲਿਓ, ਜਵਾਰ ਬਾਜਰਾ, ਸਰ੍ਹੋਂ, ਧਨੀਆ, ਛੋਲੇ ਤੇ ਕੀ ਨਾਂ ਲੈਂਦੇ ਆ ਸੂਰਜਮੁਖੀ।
ਜਵਾਰ ਬਾਜਰਾ, ਛੋਲੇ।
ਯਾਰ ਕੋਈ ਇਹੋ ਜਿਹੀ ਫਸਲ ਨਹੀਂ ਜਿਹੜੀ ਇੱਧਰ ਨਹੀਂ ਚੱਲਦੀ। ਐਂ ਨਾ ਸੋਚਿਆ ਕਰੋ ਵੀ ਅਸੀਂ ਤਾਂ ਪੰਜਾਬ ਦਾ ਲਾ ਲਿਆ ਹੁਣ ਅਸੀਂ ਵਿਹਲੇ ਆ। ਵਿਹਲੇ ਵੂਹਲੇ ਕੋਈ ਨਹੀਂ, ਕੰਮ ਕਰਨ ਵਾਲੇ ਬਣੋ, ਕੰਮ ਇੱਧਰ ਬਹੁਤ ਆ।
ਜਿਹੜੇ ਬੰਦੇ ਵਿਹਲੇ ਆ, ਮਸ਼ੀਨਾਂ ਤੇ ਨਹੀਂ ਵੀ ਜਾਂਦੇ, ਮੇਰੇ ਵੀਰ ਇੱਧਰ ਆਓ, ਦੇਹ ਤੋੜ ਕੇ ਕੰਮ ਕਰੋ।
ਅਸੀਂ ਵੀ ਆਪਦਾ ਪੱਲਿਓਂ ਲਾ ਕੇ ਆਉਂਦੇ ਆ, ਠੀਕ ਆ ਨਾ। ਹਾਂ ਬਸ
ਸਰੀਰ ਨੇ ਮਿੱਟੀ ਹੋਣਾ, ਮਿੱਟੀ ਆ ਸਰੀਰ ਤੇ ਆਖਰ ਨੂੰ ਮਿੱਟੀ ਹੀ ਹੋਣਾ ਵੀਰੇ।
ਬਸ ਕੰਮ ਕਰੋ,
ਦੇਹ ਤੋੜ ਕੇ ਕੰਮ ਕਰੋ, ਫਲ ਮਿਲਦਾ, ਮਿਹਨਤ ਦਾ ਫਲ ਮਿਲਦਾ ਪੂਰਾ ਇੱਧਰ।
ਕੰਮ ਬਹੁਤ ਇੱਧਰ।
ਹੂੰ
ਆਪਣੀ ਮਸ਼ੀਨ ਚੱਲੇ ਨਾ ਚੱਲੇ, ਆਪਾਂ ਤਾਂ ਚਲੋ ਕਹਿੰਦੇ ਮਹਾਰਾਜ ਚਲਾਈ ਰੱਖੇ, ਪਰ ਮਹੀਨੇ 'ਚ ਦਸ ਕੁ ਦਿਨ ਖੜੀ ਰਹਿੰਦੀ ਆ। ਕਿਉਂ ਕਦੇ ਥ੍ਰੈਸ਼ਰ ਬਦਲਣ ਲੱਗ ਗਏ, ਕਦੇ ਕਟਰ ਦੀ ਸੈਟਿੰਗ, ਫਸਲਾਂ ਚੇਂਜ ਹੁੰਦੀਆਂ, ਫਿਰ ਮਸ਼ੀਨ ਦੀ ਸੈਟਿੰਗ ਵੀ ਹਿਲਾਉਣੀ ਪੈਂਦੀ ਸਾਰੀ।
ਠੀਕ ਆ ਨਾ? ਵੀ ਜਾਣੀ ਮਹੀਨੇ 'ਚ ਵੀਹ ਦਿਨ ਹੀ ਚੱਲਦੀ ਆ ਤੇ ਤਨਖਾਹ ਆਪਾਂ ਨੂੰ ਉਹੀ ਮਿਲਣੀ ਦੋ ਬੰਦਿਆਂ ਨੂੰ, ਸੱਠ ਪਚਵੰਜਾ ਤੋਂ ਸ਼ੁਰੂ ਹੋ ਜਾਂਦੀ ਆ, ਪਚਵੰਜਾ ਤੋਂ ਪੈਂਹਠ ਸੱਤਰ ਤੱਕ ਜਾਂਦੀ ਆ ਤਨਖਾਹ। ਤੇ ਰੋਟੀ ਪਾਣੀ ਸਭ ਕੁਝ ਵੀਰ ਜੀ ਮਾਲਕਾਂ ਦਾ, ਜੇ ਆਪਾਂ ਇਮਾਨਦਾਰੀ ਨਾਲ ਕੰਮ ਕਰਾਂਗੇ। ਜੇ ਲੱਚ ਗੜਚੀਆਂ ਕਰਾਂਗੇ ਫੇਰ ਅਗਲੇ ਵੀਰੇ ਦਸ ਰੁਪਈਏ ਵੀ ਨਹੀਂ ਦਿੰਦੇ, ਉਹ ਵੀ ਲਿਖਦੇ ਆ। ਤੇ ਇੱਧਰ ਅਸੀਂ ਪੰਜ ਪੰਜ ਸੌ ਤੱਕ ਵੀ ਲੈ ਲੈਂਦੇ ਆ, ਨਹੀਂ ਲਿਖਦੇ, ਕਿਉਂਕਿ ਇਮਾਨਦਾਰੀ ਬੜੀ ਵੱਡੀ ਚੀਜ਼ ਆ। ਆ ਤਿੰਨ ਦਿਨ ਹੋ ਗਏ ਆ ਸਾਡੇ ਕੋਲੇ ਨਹੀਂ ਆਇਆ, ਫੋਨ ਤੇ ਹੀ ਉਹਨੇ ਪੁੱਛੀ ਜਾਣਾ, ਹਾਂ ਗੁਰਵਿੰਦਰ ਸਿੰਘ ਇਹ ਹੋ ਗਿਆ, ਉਹ ਹੋ ਗਿਆ, ਹਾਂਜੀ ਹੋ ਗਿਆ, ਬਸ ਆਹੀ ਗੱਲਾਂ ਹੁੰਦੀਆਂ ਬਾਈ ਜੀ। ਇਹ ਨਾ ਕਰਿਆ ਕਰੋ। ਜੇ ਤੁਸੀਂ ਮਸ਼ੀਨਾਂ ਸਿੱਖੀਆਂ, ਜੇ ਆਪਾਂ ਦਿਹਾੜੀਆਂ ਹੀ ਕਰਨੀਆਂ ਮਸ਼ੀਨਾਂ ਸਿੱਖ ਕੇ, ਤੇ ਫਿਰ ਫਾਇਦਾ ਵੀ ਕੀ ਆ ਮਸ਼ੀਨਾਂ ਸਿੱਖੀਆਂ ਦਾ? ਫਿਰ ਪੰਜਾਬ ਦਾ ਉਹਨੂੰ ਲਾਇਆ ਕਰੋ, ਫਿਰ ਕਿਉਂ ਵੀਹ ਦਿਨ ਖੇਚਲ ਕੱਢਦੇ ਆ? ਮੈਂ ਇਹ ਨਹੀਂ ਕਹਿੰਦਾ ਪੰਜਾਬ ਦਾ ਲਾਓ, ਵੀਹ ਦਿਨ ਚੱਲ ਗਿਆ ਪੰਜਾਬ, ਉਸ ਤੋਂ ਬਾਅਦ ਦੋ ਦਿਨ ਚੱਲ ਘਰੇ ਰਹੋ, ਚਾਰ ਦਿਨ ਜਵਾਕਾਂ ਚੱਲਿਆਂ 'ਚ, ਉਸ ਤੋਂ ਬਾਅਦ ਫੇਰ ਨਿਕਲੋ ਆਂਧਰਾ ਕਰਨਾਟਕਾ ਨੂੰ, ਮਹਾਰਾਸ਼ਟਰ ਲਾ ਲਓ, ਐਮਪੀ ਲਾ ਲਓ। ਕੰਮ ਹੁਣ ਤਾਂ ਮਹਾਰਾਜ ਦੀ ਮਿਹਰ ਆ, ਚੱਲਦਾ ਹੀ ਰਹਿੰਦਾ ਯਾਰ ਮਸ਼ੀਨਾਂ ਦਾ। ਇਹ ਨਾ ਸੋਚੋ ਵੀ ਅਸੀਂ ਮਸ਼ੀਨਾਂ ਸਿੱਖੀਆਂ ਤੇ ਤੁਹਾਡਾ ਸਿੱਖੀਆਂ ਦਾ ਕੋਈ ਫਾਇਦਾ ਨਹੀਂ।
ਹਾਂ।
ਘਰੋਂ ਬਾਹਰ ਨਿਕਲੋ, ਘਰੋਂ ਬਾਹਰ ਨਿਕਲੋ, ਕੰਬਲਾਂ ਦੇ ਵਿੱਚ ਬਹਿ ਕੇ ਕਦੇ ਸਕਸੈਸ ਨਹੀਂ ਹੋਇਆ ਜਾਂਦਾ। ਠੀਕ ਆ ਵੀਰੇ, ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਜਿਉਂਦੇ ਵਸਦੇ ਰਹੋ। ਗੁਰਵਿੰਦਰ ਸਿੰਘ, ਪਿੰਡ ਬੋਤੀਆਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਫੋਨ ਨੰਬਰ ਇਕਿਆਸੀ ਨੌਂ ਪੰਜਾਹ ਬਾਹਠ ਸੱਤ ਸੌ ਅਠੱਤੀ।
ਓਕੇ।
ਓਕੇ ਵੀਰੇ, thank you.